ਦੇਖੋ, ਤੁਹਾਡੇ ਲਈ ਬੜਾ ਮੁਸ਼ਕਲ ਹੈ, ਸਾਨੂੰ ਹਦਾਇਤਾਂ ਕਰਨੀਆਂ ਸੌਖੀਆਂ ਨੇ, ਪਰ ਤੁਸੀਂ ਜਿੰਨਾ ਹਾਲਾਤਾਂ ਚੋਂ ਲੰਘ ਰਹੇ ਹੋ ਵਾਕਈ ਮੁਸ਼ਕਲ ਹੈ। ਪਰ ਇਹ ਕੋਸ਼ਿਸ਼ ਕਰੀਏ ਕਿ ਹੁਣ ਤੁਹਾਡੇ ਕੋਲ ਇੱਕ ਹੀ ਸਰਮਾਇਆ ਵਾ, ਤੁਹਾਡੀ ਫਸਲ ਰੁੜ ਚੁੱਕੀ ਹੈ, ਇਹੀ ਸਰਮਾਇਆ ਵਾ ਜਿਹੜਾ ਤੁਹਾਡੇ ਘਰਾਂ 'ਚ ਖੜ੍ਹਾ ਵਾ, ਜਿਹੜਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਮਦਨ ਦੇ ਸਕਦਾ ਵਾ। ਸੋ ਜਿੰਨੀ ਸੁੱਕੀ ਥਾਂ ਇਹਨਾਂ ਨੂੰ ਮੁਹੱਈਆ ਕਰਵਾ ਸਕਦੇ ਆ ਉਹ ਮੁਹੱਈਆ ਕਰਵਾਓ। ਜੇ ਤੁਹਾਡੇ ਪਸ਼ੂਆਂ ਨੂੰ ਗਲ ਘੁੱਟੂ ਦੀ ਵੈਕਸੀਨ ਨਹੀਂ ਲੱਗੀ ਹੋਈ, ਬਿਲਕੁਲ ਫ੍ਰੀ ਵੈਕਸੀਨ ਸਾਡਾ ਮਹਿਕਮਾ ਲਾ ਰਿਹਾ ਵਾ, ਉਹ ਤੁਸੀਂ ਲਵਾ ਲਓ। ਅਕਤੂਬਰ ਮਹੀਨੇ ਦੇ ਵਿੱਚ ਅਸੀਂ ਮੂੰਹ ਖੁਰ ਦੀ ਵੈਕਸੀਨ ਲਾਉਣ ਲਈ ਆਵਾਂਗੇ, ਉਹ ਤੁਸੀਂ ਵੈਕਸੀਨ ਲਵਾਉਣੀ ਆ। ਇਸ ਤੋਂ ਇਲਾਵਾ ਅਸੀਂ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਵੀ ਲਾਵਾਂਗੇ, ਜਿੱਥੇ ਪਸ਼ੂਆਂ ਦਾ ਇਲਾਜ ਜਾਂ ਹੋਰ ਕੋਈ ਤੁਹਾਡੀਆਂ ਸਮੱਸਿਆਵਾਂ ਨੇ ਉਹਨਾਂ ਦੇ ਅਸੀਂ ਹੱਲ ਜਿਹੜੇ ਆ ਉਹ ਕੱਢ ਕੇ ਦੇਵਾਂਗੇ। ਸਾਡੀ ਕੋਸ਼ਿਸ਼ ਹੋਏਗੀ ਕਿ ਵੱਧ ਤੋਂ ਵੱਧ ਅਸੀਂ ਜਿੰਨਾ ਕੁ ਮਿਨਰਲ ਮਿਕਸਚਰ ਕਿਤੇ ਅਰੇਂਜ ਕਰ ਸਕੀਏ ਡੋਨਰਸ ਦੇ ਕੋਲੋਂ, ਉਹ ਅਸੀਂ ਤੁਹਾਨੂੰ ਉਪਲਬਧ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੇ ਤੁਹਾਡੇ ਕੋਲ ਤੂੜੀ ਜੋ ਵੀ ਪਈ ਹੈ ਉਹ ਕੋਸ਼ਿਸ਼ ਕਰੋ ਕਿ ਤੂੜੀ ਛਾਣ ਕੇ ਪਾਉਣੀ ਹੈ। ਜੇ ਤੂੜੀ ਗਿੱਲੀ ਹੋਈ ਹੈ ਅਤੇ ਗਿੱਲੀ ਹੋ ਕੇ ਗੰਢਾਂ ਬਣੀਆਂ ਨੇ ਕਾਲੇ ਰੰਗ ਦੀਆਂ, ਹੁਣ ਬਹੁਤ ਕੁਛ ਗਵਾ ਲਿਆ ਤੁਸੀਂ, ਕੋਈ ਗੱਲ ਨਹੀਂ, ਹੁਣ ਥੋੜ੍ਹਾ ਹੋਰ ਗਵਾਚ ਜੇਗਾ। ਜਿੱਥੇ ਤੂੜੀ ਦੇ ਵਿੱਚ ਗੰਢਾਂ ਨੇ ਉਹ ਗੰਢਾਂ ਕੱਢ ਕੇ ਬਾਹਰ ਸੁੱਟੋ। ਗਿੱਲੀ ਤੂੜੀ ਜਿਹੜੀ ਆ ਕਾਲੀ ਹੋ ਚੁੱਕੀ ਆ, ਉਹ ਤੂੜੀ ਨਹੀਂ ਪਾਉਣੀ ਤੁਸੀਂ, ਨਹੀਂ ਤਾਂ ਤੁਹਾਡੇ ਪਸ਼ੂਆਂ ਲਈ ਨੁਕਸਾਨਦੇਹ ਹੋਏਗੀ। ਸੋ ਆਉਣ ਵਾਲੇ ਸਮੇਂ 'ਚ ਝੋਨੇ ਦੀ ਪਰਾਲੀ ਆ ਜਾਏਗੀ, ਫਿਰ ਅਸੀਂ ਤੁਹਾਨੂੰ ਵੱਖਰਾ ਤਰੀਕਾ ਦੱਸਾਂਗੇ ਕਿ ਜੇ ਤੁਹਾਡੇ ਕੋਲ ਹੋਰ ਕੁਛ ਉਪਲਬਧ ਨਹੀਂ ਹੈ ਤੇ ਝੋਨੇ ਦੀ ਪਰਾਲੀ ਨੂੰ ਕਿਵੇਂ ਸੋਧ ਕੇ ਤੁਸੀਂ ਪਸ਼ੂਆਂ ਦੀ ਜਿਹੜਾ ਚਾਰਾ ਬਣਾ ਕੇ ਜਾਂ ਦੀ ਖੁਰਾਕ ਬਣਾ ਕੇ ਕਿਵੇਂ ਉਹਦੀ ਵਰਤੋਂ ਲੈ ਸਕਦੇ ਆ।